ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਤਨਖਾਹ ਨਹੀਂ ਪਾਉਂਦੀ ਸਰਕਾਰ, ਹਾਏ ਹਾਏ। ਹਾਏ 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 ਹਾਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਲੋਮੀਟਰ ਸਕੀਮ ਬੱਸ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕਿਲੋਮੀਟਰ ਸਕੀਮ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਤਨਖਾਹਾਂ ਨਹੀਂ ਪਾਉਂਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤਨਖਾਹਾਂ ਲੇਟ ਕਰਨ ਵਾਲੀ ਸਰਕਾਰ ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਹਾਏ ਹਾਏ।
ਹਾਏ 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 ਹਾਏ।
ਠੇਕੇਦਾਰ। ਪੰਜਾਬ ਰੋਡ ਪਨਬੱਸ ਦੇ ਜੁਝਾਰੂ ਸਾਥੀਓ,
ਅੱਜ ਆਪਾਂ ਆਪਣੇ ਸੈਂਟਰ ਬਾਡੀ ਦੇ ਸੱਦੇ ਤੇ 2 ਘੰਟੇ ਲਈ ਬੱਸ ਸਟੈਂਡ ਬੰਦ ਕਰਨ ਲੱਗੇ ਆ। ਜਿਹੜੀਆਂ ਆਪਣੀਆਂ ਦੋ ਮੁੱਖ ਮੰਗਾਂ ਵਾ, ਜਿਸ ਦੇ ਸੱਦੇ ਤੇ ਆਪਾਂ ਇਹ ਬੱਸ ਸਟੈਂਡ ਬੰਦ ਕੀਤੇ ਨੇ। ਪਹਿਲੀ ਮੰਗ ਤਾਂ ਆਪਣੀ ਹੈਗੀ ਆ ਵੀ ਜੋ ਪੰਜਾਬ ਸਰਕਾਰ ਕਿਲੋਮੀਟਰ ਸਕੀਮ ਦਾ ਸੱਦਾ ਲੈ ਕੇ ਆ ਰਹੀ ਆ, ਆਪਣੀ ਜਥੇਬੰਦੀ ਇਸ ਦਾ ਸਮੇਂ-ਸਮੇਂ ਤੇ ਵਿਰੋਧ ਵੀ ਕਰਦੀ ਆ ਰਹੀ ਆ ਵੀ ਆਪਾਂ ਉਹ ਕਿਲੋਮੀਟਰ ਸਕੀਮ ਗੱਡੀਆਂ ਨਹੀਂ ਪੈਣ ਦੇਵਾਂਗੇ। ਸੋ ਸਾਥੀਓ, ਇਹ ਕਿਲੋਮੀਟਰ ਸਕੀਮ ਜਿਹੜੀਆਂ ਗੱਡੀਆਂ, ਉਹ ਆਪਣੇ ਲਈ ਘਾਤਕ ਸਿੱਧ ਹੋ ਸਕਦੀਆਂ ਨੇ। ਇਸ ਨਾਲ ਵਰਕਸ਼ਾਪ ਦਾ ਤੇ ਆਪਣੇ ਡਰਾਈਵਰ ਸਾਥੀਆਂ ਦਾ ਬਹੁਤ ਵੱਡਾ ਨੁਕਸਾਨ ਆ। ਕਿਲੋਮੀਟਰ ਦੇ ਆਪਾਂ ਨੂੰ ਜਿਹੜੀਆਂ ਗੱਡੀਆਂ ਪੈਣੀਆਂ, ਉਹ ਠੇਕੇ ਆਪਾਂ ਤੋਂ ਮਾਲਕ ਵੱਧ ਪੈਸੇ ਲੈ ਕੇ ਜਾਂਦਾ, ਮਹਿਕਮੇ ਨੂੰ ਕਰੋੜਾਂ ਰੁਪਈਆਂ ਦਾ ਚੂਨਾ ਲਾ ਕੇ ਲੈ ਕੇ ਜਾਂਦਾ ਵਾ। ਇਸ ਨਾਲ ਆਪਣੇ ਮਹਿਕਮੇ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਵਾ। ਤੇ ਦੂਜਾ ਆਪਣਾ ਜਿਹੜਾ ਇਹ ਬੰਦ ਦਾ ਸੱਦਾ ਵਾ, ਆਪਣੇ ਜੋ ਆਊਟਸੋਰਸਿੰਗ ਤੇ ਆਪਣੇ ਹੈਗੇ ਨੇ ਸਾਥੀ ਨੇ, ਉਹਨਾਂ ਦਾ ਤਨਖਾਹ ਦਾ ਮੁੱਦਾ, ਅੱਜ 14 ਤਰੀਕ ਹੋ ਗਈ ਆ, ਉਹਨਾਂ ਦੀ ਹਜੇ ਤੱਕ ਤਨਖਾਹ ਸਰਕਾਰ ਨੇ ਜਾਰੀ ਨਹੀਂ ਕੀਤੀ। ਸੋ ਸਮੇਂ-ਸਮੇਂ ਤੇ ਆਪਾਂ ਨੂੰ ਜਦੋਂ ਵੀ ਹਰੇਕ ਮਹੀਨੇ ਆਪਾਂ ਨੂੰ ਡਿਪੂ ਬੰਦ ਕਰਕੇ ਜਾਂ ਅੱਡਾ ਬੰਦ ਕਰਕੇ ਤਨਖਾਹਾਂ ਪਵਾਉਣੀਆਂ ਪੈਂਦੀਆਂ ਨੇ, ਜੋ ਸਰਕਾਰ ਦੀ ਨਾਕਾਮੀ ਸਿੱਧ ਕਰਦੀਆਂ ਨੇ। ਤਿਉਹਾਰਾਂ ਦੇ ਦਿਨ ਆ, ਹਜੇ ਤੱਕ ਆਪਣੇ ਮੁਲਾਜ਼ਮਾਂ ਨੂੰ ਹਜੇ ਤੱਕ ਤਨਖਾਹਾਂ ਜਾਰੀ ਨਹੀਂ ਹੋਈਆਂ। ਇਸ ਮੁੱਦੇ ਤੇ ਆਪਾਂ ਅੱਜ ਬੱਸ ਸਟੈਂਡ ਬੰਦ ਕੀਤੇ ਨੇ ਰੋਸ ਵਜੋਂ। ਅਸੀਂ ਸਰਕਾਰ ਤੋਂ ਮੰਗ ਵੀ ਕਰਦੇ ਹਾਂ ਵੀ ਇਹਨਾਂ ਦੀਆਂ ਤਨਖਾਹਾਂ ਜਲਦੀ ਜਾਰੀ ਕੀਤੀਆਂ ਜਾਣ ਤੇ ਕਿਲੋਮੀਟਰ ਸਕੀਮ ਦਾ ਜੋ ਟੈਂਡਰ ਆ, ਉਹਨੂੰ ਰੱਦ ਕਰਕੇ।
ਵੀਰ ਜੀ, ਤੁਸੀਂ ਦੱਸੋ, ਜਿਹੜਾ ਅੱਜ ਦਾ ਤੁਹਾਡਾ 2 ਘੰਟੇ ਦਾ ਬੰਦ ਦਾ ਸੱਦਾ ਹੈਗਾ, ਕੀ ਕਾਰਨ ਆ ਤੇ ਕਿਉਂ ਬੰਦ ਕੀਤਾ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਤੁਹਾਡਾ, ਸਾਰੀ ਪ੍ਰੈਸ ਦਾ, ਜਿਹੜੀ ਸਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਂਦੀ ਆ। ਔਰ ਅੱਜ ਦੇ ਬੰਦ ਦਾ ਜਿਹੜਾ ਸਾਡਾ ਹੈਗਾ, ਉਹ ਮੇਨ ਸਾਡਾ ਤਨਖਾਹਾਂ ਦਾ ਤੇ ਇੱਕ ਕਿਲੋਮੀਟਰ ਸਕੀਮ ਦਾ ਜਿਹੜਾ ਕਾਫੀ ਦੇਰ ਤੋਂ ਰੇੜਕਾ ਚੱਲਦਾ, ਸਰਕਾਰ ਬਾਰ-ਬਾਰ ਕਿਲੋਮੀਟਰ ਸਕੀਮ ਦਾ ਟੈਂਡਰ ਲੈ ਕੇ ਆਉਂਦੀ ਆ, ਜੋ ਕਿ ਡਿਪਾਰਟਮੈਂਟ ਵਾਸਤੇ, ਮਹਿਕਮੇ ਵਾਸਤੇ ਉਹ ਬਹੁਤ ਘਾਟੇਵੰਦ ਸੌਦਾ। ਉਹਦੇ ਅਸੀਂ ਅੰਕੜੇ ਵੀ ਦੇ ਚੁੱਕੇ ਆ ਔਰ ਜਿੱਥੇ ਜਿੱਥੇ ਘਾਟਾ ਪੈਂਦਾ ਉਹਦਾ, ਉਹ ਵੀ ਸਾਰੇ ਅੰਕੜੇ ਜਾਰੀ ਕਰ ਚੁੱਕੇ ਆ ਮੀਟਿੰਗਾਂ ਦੇ ਵਿੱਚ। ਪਰੰਤੂ ਪਤਾ ਨਹੀਂ ਕਿਹੜੀ ਗੱਲੋਂ ਸਰਕਾਰ ਬਾਰ-ਬਾਰ ਉਹ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਸਾਡੇ ਡਿਪਾਰਟਮੈਂਟ ਨੂੰ ਦੇਣਾ ਚਾਹੁੰਦੀ ਆ, ਜਿਹਦਾ ਅਸੀਂ ਵਿਰੋਧ ਕਰਦੇ ਆ। ਦੂਸਰੀ, ਜਿਹੜਾ ਹਰ ਮਹੀਨੇ ਸਾਨੂੰ ਜਿਹੜਾ ਤਨਖਾਹਾਂ ਦੀ ਖਾਤਰ ਅੱਡਾ ਬੰਦ ਜਾਂ ਕੋਈ ਹੋਰ ਪ੍ਰੋਟੈਸਟ ਕਰਨਾ ਪੈਂਦਾ, ਇਹ ਵੀ ਇੱਕ ਬਹੁਤ ਮੰਦਭਾਗੀ ਤੇ ਇੱਕ ਨਾਕਾਮੀ ਸਾਬਤ ਹੁੰਦੀ ਹੈ ਸਰਕਾਰ ਦੀ। ਅਸੀਂ ਸਰਕਾਰ ਨੂੰ ਬਾਰ-ਬਾਰ ਬੇਨਤੀਆਂ, ਵਿਭਾਗ ਨਾਲ ਮੀਟਿੰਗਾਂ ਕਰਕੇ ਕਈ ਵਾਰ ਕਹਿ ਚੁੱਕੇ ਹਾਂ ਵੀ ਸਾਡੀ ਘੱਟੋ ਘੱਟ ਜਿਹੜੀ ਤਨਖਾਹ 7 ਤਰੀਕ ਤੱਕ ਜਾਰੀ ਕਰ ਦਿਆ ਕਰੋ।
ਜਿਹੜੀਆਂ ਤੁਸੀਂ ਮੀਟਿੰਗਾਂ ਕਰਦੇ ਹੋ, ਉਹਦਾ ਸਿੱਟਾ ਵੀ ਕੋਈ ਨਿਕਲਦਾ ਜਾਂ ਕੱਲੀਆਂ ਮੀਟਿੰਗਾਂ ਤੇ ਸੀਮਤ ਰਹਿੰਦੇ ਤੁਸੀਂ?
ਤਕਰੀਬਨ ਜੀ ਆਪਾਂ ਇਹ ਕਹਿ ਸਕਦੇ ਹਾਂ ਵੀ ਸਰਕਾਰ ਜਾਂ ਵਿਭਾਗ ਢੀਠ ਹੋ ਚੁੱਕਿਆ। ਉਹ ਸਾਡਾ ਹਜੇ ਤੱਕ ਉਹ ਮੀਟਿੰਗਾਂ ਤੱਕ ਹੀ ਸੀਮਤ ਰਹਿ ਜਾਂਦਾ। ਸਾਨੂੰ ਦੁਬਾਰੇ ਫੇਰ ਉਹ ਪ੍ਰੋਗਰਾਮ ਸ਼ੁਰੂ ਕਰਕੇ ਤੇ ਦੁਬਾਰਾ ਤੋਂ ਇਹ ਸਾਰਾ ਸਿਲਸਿਲਾ ਸ਼ੁਰੂ ਕਰਨਾ ਪੈਂਦਾ ਉਹਨਾਂ ਨੂੰ ਯਾਦ ਦਿਵਾਉਣ ਦੀ ਖਾਤਰ।
ਗੱਲ ਇਹ ਆ ਵੀ ਦੇਖੋ, ਤੁਸੀਂ ਤੇ ਬੈਠੇ ਧਰਨੇ ਤੇ, ਬੱਸਾਂ ਰੋਡਵੇਜ਼ ਚੱਲ ਰਹੀਆਂ, ਇਹਨਾਂ ਨੂੰ ਕੀ ਕਹਿੰਦੇ ਤੁਸੀਂ? ਇਹ ਤੁਹਾਡੇ ਮੁਲਾਜ਼ਮ ਨਹੀਂ ਹੈਗੇ?
ਸਾਡੇ ਮੁਲਾਜ਼ਮ ਆ ਜੀ ਇਹ, ਪਰ ਸਾਡਾ ਜਿਹੜਾ ਪ੍ਰੋਟੈਸਟ ਆ ਜਾਂ ਸਾਡਾ ਜਿਹੜਾ ਨੋਟਿਸ ਆ, ਉਹ ਸਿਰਫ ਇਹਦੇ ਤੇ ਕੇਂਦਰ ਸੀ ਵੀ ਅਸੀਂ ਅੱਜ ਅੱਡੇ ਬੰਦ ਕਰਕੇ, ਪਹਿਲਾਂ ਜਿਹੜਾ ਰੋਸ ਸਾਡਾ ਅੱਡੇ ਬੰਦ ਕਰਕੇ ਹੋਊਗਾ ਔਰ ਜੇਕਰ ਸਰਕਾਰ ਜਾਂ ਵਿਭਾਗ ਸਾਡੀਆਂ ਮੰਗਾਂ ਤੇ ਗੌਰ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੱਸਾਂ ਬੰਦ ਕਰਕੇ, ਮੁਕੰਮਲ ਹੜਤਾਲ ਕਰਕੇ ਵੀ ਇਹਦਾ ਜਿਹੜਾ ਰੋਸ ਕਰਾਂਗੇ।
ਇਹ ਰੋਸ ਤੁਸੀਂ ਹਰ ਮਹੀਨੇ ਕਰਦੇ ਆ, ਜਦੋਂ ਤੁਸੀਂ ਰੋਸ ਤੇ ਧਰਨੇ ਤੇ ਬਹਿੰਦੇ ਆ, ਜਦ ਤੁਹਾਡੀ ਤਨਖਾਹ ਪੈਂਦੀ ਆ, ਫਿਰ ਖਜ਼ਾਨਾ ਦੇ ਵਿੱਚ ਪੈਸਾ ਕਿੱਥੋਂ ਆਉਂਦਾ?
ਇਹ ਤਾਂ ਹੁਣ ਸਰਕਾਰ ਹੀ ਦੱਸ ਸਕਦੀ ਹੈ, ਇਹ ਸਵਾਲ ਸਰਕਾਰ ਦਾ।
ਤੁਸੀਂ ਪੰਜਾਬ ਦੇ ਨੁਮਾਇੰਦੇ ਆ ਰੋਡਵੇ ਦੇ ਵਿੱਚ ਦੇ ਕੱਚੇ ਮੁਲਾਜ਼ਮਾਂ ਦੇ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਵੀ ਪੈਸੇ ਬਾਅਦ ਚੋਂ ਕਿੱਥੋਂ ਆਉਂਦੇ ਆ। ਤੁਸੀਂ ਉਹਨਾਂ ਨੂੰ ਪੁੱਛੋ ਉਹਨਾਂ ਨੂੰ ਕਿਆ ਗੱਲਬਾਤ ਹੈ।
ਪੈਸੇ ਤਾਂ ਹੁੰਦੇ ਹੀ ਆ ਜੀ ਇਹਨਾਂ ਦੇ ਕੋਲੇ, ਪਰੰਤੂ ਇਹ ਜਾਣਬੁੱਝ ਕੇ ਸਾਡੀਆਂ ਕੈਟਾਗਰੀਆਂ ਦੋ ਆ ਸਾਡੀ ਜਥੇਬੰਦੀ ਦੇ ਵਿੱਚ, ਇਹਨਾਂ ਨੂੰ ਤਾਰਪੀਡੋ ਕਰਨ ਦੀ ਖਾਤਰ ਜਾਂ ਜਥੇਬੰਦੀ ਨੂੰ ਡਾਊਨ ਕਰਨ ਦੀ ਖਾਤਰ ਜਿਹੜੀਆਂ ਇਹ ਚਾਲਾਂ ਚੱਲਦੀ ਆ, ਜਿਹੜਾ ਬਾਰ-ਬਾਰ ਲੇਟ ਕਰਕੇ ਅੱਜ ਬੰਦ ਕੀਤਾ ਤੇ ਅੱਜ ਹੀ ਸ਼ਾਮ ਤੱਕ ਇਹਨਾਂ ਨੇ ਤਨਖਾਹਾਂ ਰਿਲੀਜ਼ ਕਰ ਦੇਣੀਆਂ। ਪਤਾ ਨਹੀਂ ਕਿਉਂ ਇਹ ਜਾਣਬੁੱਝ ਕੇ ਸਾਨੂੰ ਵਿਭਾਗ ਹੀ ਖਰਾਬ ਕਰ ਰਿਹਾ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਮੁਲਾਜ਼ਮਾਂ ਨੇ ਅੱਗੇ ਸਰਕਾਰ ਬਣਾਈ ਆ, ਅਸੀਂ ਵੱਧ ਚੜ੍ਹ ਕੇ ਹਿੱਸਾ ਲਿਆ ਇਹਦੇ ਵਿੱਚ, ਸਰਕਾਰ ਬਣਾਉਣ ਦੇ ਵਿੱਚ, ਪਰੰਤੂ ਸਾਡੀ ਸੁਣਵਾਈ ਹਜੇ ਤੱਕ ਨਹੀਂ ਹੋਈ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀਆਂ ਜਿਹੜੀਆਂ ਤਨਖਾਹਾਂ ਉਹ ਸਮੇਂ ਸਿਰ ਰਿਲੀਜ਼ ਹੋਣ, ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਆ ਉਹ ਰੱਦ ਕਰਕੇ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ, ਤਾਂ ਕਿ ਜਿਹੜਾ ਵਿਭਾਗ ਆ ਆਉਣ ਵਾਲੇ ਸਾਡੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਜਿਹੜਾ ਵਿਭਾਗ ਹੈ ਬਚਿਆ ਰਵੇ ਤੇ ਗਾਂਹ ਜਿਹੜੇ ਬੇਰੁਜ਼ਗਾਰੀ ਆ ਇਹ ਨਾ ਵਧੇ।
ਵੀਰੇ, ਆਪਾਂ ਕਿਲੋਮੀਟਰ ਸਕੀਮ ਦਾ ਰੌਲਾ ਪਾ ਰਹੇ ਆ, ਵਿਭਾਗ ਦੇ ਵਿੱਚ ਵੀ ਬੱਸਾਂ ਚਲੋ ਸਰਕਾਰ ਪਾ ਦਿੰਦੀ ਆ, ਤੁਹਾਡੇ ਪੱਕੇ ਹੋਣ ਦੇ ਸੰਬੰਧ ਵਿੱਚ ਤੁਸੀਂ ਸਰਕਾਰ ਨੂੰ ਕੀ ਕਹਿੰਦੇ ਹੋ?
ਦੇਖੋ ਜੀ, ਅਸੀਂ ਤਾਂ ਜਦੋਂ ਤੋਂ ਭਰਤੀ ਹੋਏ ਉਦੋਂ ਤੋਂ ਇਹੀ ਰੌਲਾ ਚੱਲ ਰਿਹਾ ਵੀ ਪੱਕੇ ਕਰਨਾ, ਅੱਜ ਕਰਦੇ ਆ। ਪਹਿਲਾਂ ਇਹਨਾਂ ਨੇ ਪੇਪਰ ਲੈ ਕੇ ਕੰਟਰੈਕਟ ਤੇ ਕੀਤਾ, ਕੰਟਰੈਕਟ ਤੇ ਕਹਿੰਦੇ ਸੀਗੇ ਜੇ ਵੀ ਤੁਹਾਨੂੰ ਜਿਹੜਾ 3 ਸਾਲ ਬਾਅਦ ਪੱਕੇ ਕਰ ਦਾਂਗੇ। 3 ਤੋਂ ਅੱਜ ਸਾਨੂੰ 10 ਸਾਲ ਹੋ ਚੁੱਕੇ ਆ ਪੂਰੇ। ਜਿਹੜੀ ਸਰਕਾਰ ਕਦੇ ਕਹਿ ਦਿੰਦੇ ਸਾਨੂੰ ਰੋਡ ਵਿੱਚ ਪੱਕੇ ਕਰਾਂਗੇ, ਕਦੇ ਕੋਈ ਲਾਰਾ ਲਾ ਕੇ ਸਾਨੂੰ ਜ਼ਿਆਦਾਤਰ ਲਾਰੇ ਹੀ ਲੱਗ ਰਹੇ ਆ, ਹਲੇ ਤੱਕ ਸਾਨੂੰ ਪੱਕੇ ਹੋਣ ਦਾ ਕੋਈ ਰਾਹ ਸਾਨੂੰ ਦਿਖ ਨਹੀਂ ਰਿਹਾ।
ਜੇਕਰ ਕਿਲੋਮੀਟਰ ਸਕੀਮ ਬਣਦੀ ਆ ਤੇ ਕੀ ਜਿਹੜੇ ਆਹ ਫ੍ਰੀ ਸਫ਼ਰ ਵਾਲਾ ਸਕੀਮ ਜਿਹੜੀ ਚੱਲਦੀ ਰਹੂਗੀ ਜਾਂ ਬੰਦ ਹੋ ਜਾਊਗੀ?
ਦੇਖੋ ਜੀ, ਜਿਹੜਾ ਇਹ ਫ੍ਰੀ ਸਫ਼ਰ ਬਾਰੇ ਜਿਵੇਂ ਆਪਾਂ ਗੱਲ ਕਰੀਏ ਤਾਂ ਜਿਹੜੀ PRTC ਸੀਗੀ, PRTC ਜਿਹੜਾ ਕਿਲੋਮੀਟਰ ਬੱਸਾਂ ਤੇ ਫ੍ਰੀ ਸਫ਼ਰ ਕਰ ਰਹੇ ਸੀ, ਜਿਹਦੇ ਕਰਕੇ ਉਹ ਬਹੁਤੀਆਂ ਬੱਸਾਂ ਕਿਲੋਮੀਟਰ ਖੜ ਗਈਆਂ ਨੇ, ਕਿਉਂਕਿ ਜਿਹੜੇ ਉਹਨਾਂ ਨੂੰ ਤਾਂ ਮਹਿਕਮੇ ਨੂੰ ਪੈਸੇ ਜਿਹੜੇ ਕਿਲੋਮੀਟਰ ਨੂੰ ਦੇਣੇ ਹੀ ਪੈਣੇ ਆ। ਹੁਣ ਜਿਵੇਂ ਆਪਣੇ ਲਾ ਲਓ ਤੁਸੀਂ ਰੋਡਵੇਜ ਲਈ ਬਹੁਤ ਜ਼ਿਆਦਾ ਪੈਸਾ ਖੜਾ ਵਾ ਜਿਹੜਾ ਸਰਕਾਰ ਲਈ, ਜਿਹੜਾ ਹਲੇ ਤੱਕ ਬੁੜੀਆਂ ਵਾਲਾ ਜਿਹੜਾ ਬੀਬੀਆਂ ਦਾ ਰਿਲੀਜ਼ ਨਹੀਂ ਕੀਤਾ ਗਿਆ, ਜਿਹਦੇ ਕਰਕੇ ਕੱਲ੍ਹ ਨੂੰ ਇਹਨਾਂ ਨੇ ਪਾਉਣੀਆਂ ਨੇ, ਇਹਨਾਂ ਨੇ ਪ੍ਰੈਫਰ ਤਾਂ ਕਿਲੋਮੀਟਰ ਨਹੀਂ ਦੇ ਰਹੇ ਆ। ਜਿੱਥੇ ਕਿਤੇ ਇਹਨਾਂ ਨੂੰ ਚਾਹੀਦਾ ਵੀ ਮਹਿਕਮੇ ਦੀ ਬੱਸ ਪਾਉਣ, ਜਿਹੜਾ ਮਹਿਕਮੇ ਦੀ ਬੱਸ ਉਹ ਕਿਲੋਮੀਟਰ ਬੱਸ ਪੈਣੀ, ਉਹ 5 ਸਾਲ ਬਾਅਦ ਆਪਦੀ ਬੱਸ ਵੀ ਘਰੇ ਲੈ ਜਾਂਦਾ ਵਾ, ਤੇ ਜਿਹੜਾ ਮਹਿਕਮੇ ਦੇ ਪੱਲੇ ਕੁਛ ਨਹੀਂ ਰਹਿੰਦਾ ਤੇ ਪੈਸੇ ਤੇ ਬੱਸ ਆਪਦੀ ਦੋਵੇਂ ਚੀਜ਼ਾਂ ਲੈ ਕੇ ਚਲੇ ਜਾਂਦਾ ਵਾ ਘਰੇ ਆਪਦਾ।
ਜਿਹੜੀਆਂ ਬੱਸਾਂ ਰੈਲੀਆਂ ਤੇ ਜਾਂਦੀਆਂ, ਕੀ ਉਹ ਕਿਲੋਮੀਟਰ ਸਕੀਮ ਦੀਆਂ ਬੱਸਾਂ ਜਾਣਗੀਆਂ ਰੈਲੀਆਂ ਤੇ?
ਨਹੀਂ ਜੀ, ਕਦੇ ਵੀ ਨਹੀਂ ਭੇਜਣਗੇ ਜੀ ਉਹ। ਬੱਸਾਂ ਤਾਂ ਸਿਰਫ ਇਹਨਾਂ ਦਾ ਟੈਂਡਰ ਹੁੰਦਾ ਵਾ ਜਿਹੜਾ ਰੂਟ ਤੇ ਕਿਲੋਮੀਟਰ ਵਾਈਜ਼ ਹੀ ਹੁੰਦਾ। ਉਹ ਰੈਲੀ ਤੇ ਤਾਂ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਪਿੱਛੇ ਜੇ ਗੋਲੀ ਚੱਲੀ ਸੀ, ਜਿਹਦੇ ਕਰਕੇ ਸਾਡੇ ਜਥੇਬੰਦੀ ਨੇ ਮਨਾ ਕਰਤਾ। ਹੁਣ ਪਿੱਛੇ ਰੈਲੀ ਹੋਈ ਸੀਗੀ ਜਿਹੜੀ, ਉੱਥੇ ਵੀ ਅਸੀਂ ਜਿਹੜੀਆਂ ਬੱਸਾਂ ਨਹੀਂ ਲੈ ਗਏ ਸੀਗੇ, ਜਿਹਦੇ ਵਿੱਚ ਉਹਨਾਂ ਨੇ ਪੱਕੇ ਬੰਦੇ ਹੀ ਭੇਜਿਆ ਜ਼ਿਆਦਾਤਰ, ਤੇ ਕੁਛ ਇੱਕ ਦੋ ਦੂਜੀਆਂ ਜਥੇਬੰਦੀਆਂ ਦੇ ਬੰਦੇ ਗਏ ਆ, ਕਿਉਂਕਿ ਅਸੀਂ ਰੈਲੀਆਂ ਤੇ ਕੋਰੀ ਨਾ ਕੀਤੀ ਸੀਗੀ ਵੀ ਸਾਡੇ ਬੰਦੇ ਦੀ ਵਰਕਰਾਂ ਦੀ ਜਾਨ ਨੂੰ ਖਤਰਾ ਵਾ। ਉੱਥੇ ਗੋਲੀ ਚੱਲੀ ਆ, ਦੇਖੋ ਜੀ, ਸਾਡੇ ਕਿਸੇ ਵਰਕਰ ਦੇ ਵੀ ਲੱਗ ਸਕਦੀ ਸੀਗੀ, ਜਿਹੜੀ ਕਿ ਬਹੁਤ ਮੰਦਭਾਗੀ ਘਟਨਾ ਸੀਗੀ ਉਹ, ਜਿਹਦੇ ਚੱਲਦੇ ਅਸੀਂ ਰੈਲੀਆਂ ਤੋਂ ਬੱਸਾਂ ਮਨਾ ਕੀਤੀਆਂ ਨੇ।
ਕੀ ਤੁਹਾਨੂੰ ਲੱਗ ਰਿਹਾ ਜਿਹੜੀ ਅੱਜ ਦੇ ਤੁਹਾਡੀ ਸਟ੍ਰਾਈਕ ਹੀ ਗਏ, ਇਹਦੇ ਮੁਤਾਬਕ ਤੁਹਾਡੀ ਤਨਖਾਹ ਸ਼ਾਮ ਤੱਕ ਪੈ ਜੂ ਕਿ ਨਹੀਂ?
ਜ਼ਰੂਰ ਪਊਗੀ ਜੀ। ਸਰਕਾਰ ਦੇ ਨਾ ਜੀ ਜਿਵੇਂ ਕਹਿ ਦਈਏ ਆਪਾਂ ਇਹਨਾਂ ਦੇ ਲਈ ਪਤਾ ਨਹੀਂ ਤਾਂ ਇਹਨਾਂ ਨੂੰ ਖੁਸ਼ੀ ਮਿਲਦੀ ਆ ਅਸੀਂ ਅੱਡੇ ਬੰਦ ਕਰਦੇ ਆ ਜਾਂ ਅਸੀਂ ਸਟ੍ਰਾਈਕ ਕਰਦੇ ਆ। ਅਸੀਂ ਆਪਦੀ ਤਨਖਾਹ ਲੈਣ ਖਾਤਰ ਵੀ ਸਾਨੂੰ ਪੈਸੇ ਕਟਾ ਕੇ ਤਨਖਾਹ ਮਿਲਦੀ ਆ। ਜਦੋਂ ਹੁਣ ਤੁਹਾਡੇ ਸਾਹਮਣੇ ਤੁਸੀਂ ਦੇਖ ਲਿਓ, ਤੁਸੀਂ ਸ਼ਾਮ ਤੱਕ ਸਾਡੀ ਜਿਹੜੀ ਤਨਖਾਹ ਪਾ ਦੇਣਗੇ। ਇਹਨਾਂ ਦਾ ਪਹਿਲਾਂ ਤਾਂ ਜੀ ਨੀਤੀ ਚੱਲਦੀ ਹੈ ਸਰਕਾਰ ਦੀ, ਜਿਵੇਂ ਅਸੀਂ ਇਹ ਤੁਹਾਨੂੰ ਪਤਾ ਹੀ ਹੈ ਪਹਿਲਾਂ ਦੱਸ ਕੇ ਹਟਿਆ ਪ੍ਰਧਾਨ ਜੀ ਵੀ ਕੰਟਰੈਕਟ ਤੇ ਆਊਟਸੋਰਸ ਆ, ਦੋ ਤਰ੍ਹਾਂ ਦੇ ਜਿਹੜੇ ਵਰਕਰ ਆ ਜਿਹੜੇ ਕੱਚੇ ਕੰਮ ਕਰਦੇ ਆ। ਕੰਟਰੈਕਟ ਦਾ ਇਹ ਰਿਲੀਜ਼ ਫੰਡ ਪਹਿਲਾਂ ਕਰ ਦਿੰਦੇ ਆ ਬਜਟ ਆ, ਤੇ ਜਿਹੜਾ ਆਊਟਸੋਰਸ ਦਾ ਥੋੜਾ ਲੇਟ ਕਰਦੇ ਜਦੋਂ ਅਸੀਂ ਕੋਈ ਪ੍ਰੋਟੈਸਟ ਕਰਦੇ ਆ। ਇਹਨਾਂ ਦਾ ਮਤਲਬ ਇਹ ਆ ਵੀ ਇਹਨਾਂ 'ਚ ਪਾੜਾ ਪਾ ਕੇ ਕੰਟਰੈਕਟ ਤੇ ਆਊਟਸੋਰਸ ਅਸੀਂ ਲੜਾਈਏ ਤੇ ਆਪਸ ਵਿੱਚ ਪਾਟਣ ਤੇ ਹੜਤਾਲਾਂ ਨਾ ਹੋਣ।
ਵੀਰੇ, ਤੁਸੀਂ ਇਹ ਵਰਕਸ਼ਾਪ ਦੇ ਪ੍ਰਧਾਨ, ਤੁਹਾਨੂੰ ਵਰਕਸ਼ਾਪ ਦੇ ਵਿੱਚ ਵੀ ਪ੍ਰੋਬਲਮਸ ਆ ਰਹੀਆਂ ਹੈਗੀਆਂ, ਜਿਵੇਂ ਤਨਖਾਹਾਂ ਨਹੀਂ ਪੈ ਰਹੀਆਂ ਤੁਹਾਡੀਆਂ, ਹੋਰ ਕੀ ਕੀ ਦਿੱਕਤਾਂ ਆਉਂਦੀਆਂ ਤੁਹਾਡੇ ਵਾਸਤੇ?
ਸਾਰਿਆਂ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਮੀਡੀਆ ਦਾ, ਜਿਹੜੇ ਵਾਰ-ਵਾਰ ਸਾਡੀ ਆਵਾਜ਼ ਨੂੰ ਸਰਕਾਰ ਤੱਕ ਲੈ ਕੇ ਜਾਂਦੀ ਆ। ਵਰਕਸ਼ਾਪ ਪ੍ਰਧਾਨ ਦੇ ਹੋਣ ਦੇ ਨਾਤੇ ਜੀ ਬਹੁਤ ਦਿੱਕਤਾਂ ਵਰਕਸ਼ਾਪ ਦੇ ਵਿੱਚ, ਜਿਵੇਂ ਸਪੇਅਰ ਪਾਰਟਸ ਦੀ ਮੇਨ ਦਿੱਕਤ ਆ ਰਹੀ ਆ ਜੀ, ਸਪੇਅਰ ਪਾਰਟਸ ਟਾਈਮ ਤੇ ਨਹੀਂ ਪਹੁੰਚ ਰਿਹਾ, ਗੱਡੀਆਂ ਵਰਕਸ਼ਾਪ ਦੇ ਵਿੱਚ ਵੱਧ ਡਿਟੇਨ ਹੋ ਰਹੀਆਂ ਨੇ। ਦੂਜੀ ਵਰਕਸ਼ਾਪ ਦੀ ਇੱਕ ਵੱਡੀ ਪ੍ਰੋਬਲਮ ਹੁਣ ਇਹ ਆ ਰਹੀ ਆ ਵੀ ਇਹਦਾ ਠੇਕੇਦਾਰ ਚੇਂਜ ਹੋ ਚੁੱਕਿਆ ਵਾ, ਉਸ ਕਰਕੇ ਜਿਹੜੇ ਵਰਕਰਾਂ ਦੀਆਂ ਆਪਣੇ ਸਿਕਿਉਰਟੀਆਂ ਦੀ ਸਮੱਸਿਆ ਉਹ ਵੀ ਆ ਰਹੀ ਆ। ਪਹਿਲੇ ਠੇਕੇਦਾਰ ਕੋਲੇ ਸਾਡੇ ਵਰਕਰਾਂ ਦੀਆਂ ਸਿਕਿਉਰਟੀਆਂ ਜਮ੍ਹਾਂ ਪਈਆਂ ਨੇ, ਹੁਣ ਦੂਜੇ ਠੇਕੇਦਾਰ ਕੋਲੇ ਸਿਕਿਉਰਟੀਆਂ ਦੀ ਉਹ ਦਿੱਕਤ ਬਹੁਤ ਵੱਡੀ ਆ ਰਹੀ ਆ। ਤੇ ਤਨਖਾਹਾਂ ਦੀ ਦਿੱਕਤ ਵੀ ਉਹ ਸਾਰਿਆਂ ਦੇ ਨਾਲ ਹੀ ਹੈ, ਤਨਖਾਹਾਂ ਹਜੇ ਵਰਕਸ਼ਾਪ
ਤੁਹਾਡੇ ਤੋਂ ਦੁਬਾਰਾ ਸਿਕਿਉਰਿਟੀ ਮੰਗੀ ਜਾ ਰਹੀ ਹੈ?
ਹਜੇ ਪੂਰਾ ਕਲੀਅਰ ਕਰਨਾ ਹੀ ਠੇਕੇਦਾਰ ਨੇ, ਹਜੇ ਥੋੜੇ ਟਾਈਮ ਹੀ ਹੋਇਆ ਠੇਕੇਦਾਰ ਨੂੰ ਚੇਂਜ ਹੋਏ ਨੂੰ, ਹੋ ਸਕਦਾ ਵੀ ਉਹ ਦੁਬਾਰਾ ਮੰਗੇ ਤੇ ਉਧਰ ਵੀ ਸਾਡੇ ਵਰਕਰਾਂ ਦੀਆਂ ਸਿਕਿਉਰਟੀਆਂ ਫਸੀਆਂ ਰਹਿ ਜਾਣ। ਉਹ ਵੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹਦਾ ਚੀਜ਼ ਦਾ ਵੀ ਕੋਈ ਨਾ ਕੋਈ ਹੱਲ ਕੱਢ ਕੇ ਸਾਨੂੰ ਦਿੱਤਾ ਜਾਵੇ ਜੀ।